ਸੋ ਪਿਆਰਿਓ, ਕਬੀਰ ਸਾਹਿਬ ਕਹਿੰਦੇ ਨੇ ਕਿ ਜੇ ਤੂੰ ਇਸਤਰੀਆਂ ਵਾਸਤੇ ਸਿਮਰਨ ਕਰਦਾ ਹੈ, ਬੇਟੇ ਬੇਟੀਆਂ ਵਾਸਤੇ ਸਿਮਰਨ ਕਰਦਾ ਹੈ, ਕੋਠੀਆਂ ਗੱਡੀਆਂ ਵਾਸਤੇ ਸਿਮਰਨ ਕਰਦਾ ਹੈ, ਉਹ ਤੈਨੂੰ ਮਿਲ ਤਾਂ ਜਾਣਗੇ ਪਰ ਨਾਲ ਨਹੀਂ ਜਾਂਦੇ। ਸੋ ਇਸਤਰੀਆਂ ਬੇਟੇ ਤਾਂ ਕੀ, ਤੇਰਾ ਨਾਲ ਸਰੀਰ ਵੀ ਨਹੀਂ ਜਾਣਾ, ਫਿਰ ਹੋਰ ਕੀ ਨਾਲ ਜਾਵੇਗਾ? ਸੋ ਕਬੀਰ ਸਾਹਿਬ ਕਹਿੰਦੇ ਨੇ ਕਿ ਉਹ ਚੀਜ਼ ਮੰਗੋ ਜਿਹੜੀ ਨਾਲ ਜਾਵੇ। ਸੋ ਉਹ ਚੀਜ਼ ਕਿਹੜੀ ਹੈ? ਕਿ ਈਸ਼ਵਰ ਤੋਂ ਈਸ਼ਵਰ ਨੂੰ ਮੰਗੋ। ਭਾਵ ਜਿਹੜੀ ਚੀਜ਼ ਨਾਸ਼ਵਾਨ ਹੈ ਉਹ ਰੱਬ ਪਾਸੋਂ ਕਦੀ ਨਾ ਮੰਗੋ। ਪਿਆਰ ਔਰ ਪ੍ਰੇਮ ਨਾਲ ਮਾਲਕ ਦੇ ਨਾਮ ਦਾ ਸਿਮਰਨ ਕਰੋ ਜਿਹੜਾ ਤੁਹਾਡੇ ਨਾਲ ਜਾਵੇ। ਸੋ ਕਦੀ ਵੀ ਗਰਜ ਰੱਖ ਕੇ ਸਿਮਰਨ ਨਾ ਕਰੋ। ਸੋ ਪਿਆਰਿਓ, ਜੇ ਦਾਸ ਕਮਲ ਦੀਆਂ ਲਾਈਨਾਂ ਚੰਗੀਆਂ ਲੱਗੀਆਂ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ।